ਮੇਰਾ ਨਾਂ ਚੰਦਨ ਕੁਮਾਰ ਆ। ਸ਼ੁੱਕਰਵਾਰ ਰਾਤ ਨੂੰ ਮੇਰੀ ਸਿਮ ਚਲਦੀ ਚਲਦੀ ਜੀਓ ਦੀ ਬੰਦ ਹੋ ਗਈ ਆ ਤੇ ਅਗਲੇ ਦਿਨ ਮੈਂ ਫਿਰ ਜੀਓ ਆਫਿਸ ਗਿਆ, ਉਹ ਕਹਿੰਦੇ ਆ ਪੋਰਟ ਹੋ ਚੁੱਕੀ ਆ ਉਸ VI 'ਚ। ਮੈਂ VI 'ਚ ਗਿਆ, ਉਹ ਕਹਿੰਦੇ ਕਿਸੇ ਨੇ ਤੁਹਾਡੇ UC code ਲੈ ਕੇ ਤੇ ਇਹਨੂੰ ਪੋਰਟ ਕਰਾ ਲਿਆ ਤੇ ਉਹ ਕਿਸੇ ਯੂਪੀ ਦੇ ਨੰਬਰ ਤੇ ਬੋਲ ਰਹੀ ਆ ਉੱਥੇ। ਤੇ ਮੈਂ ਜਦੋਂ ਉਹਨਾਂ ਨੇ ਕਿਹਾ ਬੰਦ ਕਰ ਦਿਓ, ਉਹ ਕਹਿੰਦੇ ਆ ਬੰਦ ਨਹੀਂ ਹੋਣੀ, ਉਹਦੇ ਨਾਂ ਤੇ ਬੋਲ ਰਹੀ ਆ। ਤਾਂ ਸੋ ਇਸ ਤੋਂ ਬਾਅਦ ਉਹ ਸਾਡੇ ਕਿਸੇ ਕਸਟਮਰ ਨੂੰ ਫੋਨ ਆਏ ਆ, ਉਹ ਉਹਨਾਂ ਕੋਲ ਪੈਸੇ ਦੀ ਮੰਗ ਕਰ ਰਿਹਾ ਵਾ, 2000 ਜਾਂ 5000। ਸੋ ਮੈਂ ਇਹੀ ਚਾਹੁੰਦਾ ਕਿ ਮੇਰੀ ਸਿਮ ਨੂੰ ਬੰਦ ਕਰ ਦਿੱਤਾ ਜਾਏ, ਨਾਲ ਮੇਰੀ ਪਰਮਿਸ਼ਨ ਤੋਂ ਬਿਨਾਂ ਇਹ ਸਿਮ ਪੋਰਟ ਕਿੱਦਾਂ ਹੋ ਗਈ, ਜਦ ਮੈਂ ਨਾ ਕੋਈ ਅੰਗੂਠਾ ਲਾਇਆ ਨਾ ਕੋਈ ਕੁਛ, ਇਹ ਪੋਰਟ ਕਿੱਦਾਂ, ਮੈਨੂੰ ਇਹਦਾ ਇਨਸਾਫ ਦਿੱਤਾ ਜਾਏ। ਸੋ ਮੈਂ ਇਹੀ ਕਹਿੰਦਾ ਕਿ ਮੇਰੀ ਸਿਮ ਨੂੰ ਬੰਦ ਕਰ ਦਿੱਤੇ, ਕੱਲ੍ਹ ਨੂੰ ਕਿਸੇ ਨਾਲ ਵੀ ਕੋਈ ਉਹ ਫਰੋਡ ਹੋ ਸਕਦਾ, ਉਹਦਾ ਜ਼ਿੰਮੇਵਾਰ ਮੈਂ ਨਹੀਂ ਹੋਵਾਂਗਾ।
ਹੋਣ ਤੋਂ ਪਹਿਲਾਂ ਤੁਹਾਨੂੰ ਜੀਓ ਵੱਲੋਂ ਕੋਈ ਮੈਸੇਜ ਜਾਂ ਕੋਈ?
ਜੀਓ ਵਾਲਾ ਪਹਿਲਾਂ ਮੈਨੂੰ ਇਹੀ ਆਇਆ ਸੀ ਇੱਕ ਕਿ ਤੁਸੀਂ ਆਪਣੀ ਸਿਮ ਕਿਉਂ ਪੋਰਟ ਕਰਾਉਣਾ ਚਾਹੁੰਦੇ? ਮੈਂ ਕਿਹਾ ਮੈਂ ਕੋਈ ਪੋਰਟ ਦਾ ਮੈਸੇਜ ਨਹੀਂ ਪਾਇਆ। ਉਸ ਤੋਂ ਬਾਅਦ ਉੱਥੇ ਕੈਂਸਲ ਦੀ ਰਿਕੁਐਸਟ ਕੀਤੀ ਹੈ ਮੈਂ, ਤੇ ਉਹ ਕਹਿੰਦੇ ਤੇ ਤੁਹਾਡੀ ਸਿਮ ਪੋਰਟ ਰਿਕੁਐਸਟ ਨੂੰ ਐਕਸੈਪਟ ਕਰ ਲਿਆ, ਕੈਂਸਲ ਹੋ ਗਈ। ਤੇ ਉਸ ਤੋਂ ਬਾਅਦ ਪਰ ਫਿਰ ਵੀ ਸ਼ੁੱਕਰਵਾਰ ਸਿਮ ਮੇਰੀ ਬੰਦ ਹੋ ਗਈ ਹੈ।
ਕੀ ਫੋਨ ਤੇ ਕੀ ਮਹਿਸੂਸ ਹੋਇਆ? ਸਿਮ ਹੀ ਬੰਦ ਹੋ ਗਈ?
ਸਿਮ ਦੇ ਟਾਵਰ ਹੀ ਉੜ ਗਏ। ਸਿਮ ਮੈਂ ਕਿਹਾ ਸ਼ਾਇਦ ਸਿਮ ਕਿਸੇ ਵੇਲੇ ਬੰਦ ਹੋ ਜਾਂਦੀ, ਮੈਂ ਦੂਜੇ ਫੋਨ 'ਚ ਪਾ ਵੇਖਿਆ ਤਾਂ ਵੀ ਨਹੀਂ ਚੱਲੀ। ਤੇ ਅਗਲੇ ਦਿਨ ਮੈਂ ਸ਼ਨੀਵਾਰ ਸਵੇਰੇ ਜੀਓ ਆਫਿਸ ਗਿਆ, ਪਹਿਲਾਂ ਕਹਿੰਦੇ 11:30 ਵਜੇ ਆਇਓ, ਫਿਰ 11:30 ਵਜੇ ਮੈਂ ਗਿਆ ਉੱਥੇ, ਅਤਰਾ ਅਤਰਾ ਕੋਈ ਹੈ ਨਹੀਂ ਸੀ। ਉਹਨਾਂ ਮੈਨੂੰ ਕਿਹਾ ਕਿ ਤੁਹਾਡੀ ਸਿਮ VI 'ਚ ਪੋਰਟ ਹੋ ਗਈ। ਫਿਰ ਉਸ ਤੋਂ ਬਾਅਦ VI ਦਫ਼ਤਰ ਗਿਆ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੀ ਸਿਮ ਉਹ 'ਚ ਪੋਰਟ ਹੋ ਗਈ ਹੈ।
ਕੋਈ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿਹਦੇ ਨਾਂ ਤੇ ਪੋਰਟ ਹੋਈ ਹੈ?
ਕੋਈ ਨਿਤੇਸ਼ ਜਾਂ ਨਰੇਸ਼ ਕੁਮਾਰ ਏਦਾਂ ਕੋਈ ਯੂਪੀ ਵਾਲੇ ਦੱਸ ਰਹੇ ਕਿ ਉਹਦੇ ਨਾਂ ਤੇ ਪੋਰਟ ਹੋਈ ਹੈ।